ਤੁਸੀਂ ਇਹੋ ਜਿਹੀਆਂ ਮਸ਼ੀਨ ਮਸ਼ੀਨਾਂ ਲਿਆ ਕੇ ਖੜੀਆਂ ਕਰਤੀਆਂ ਜਿਹੜੀਆਂ ਕਿ ਬਹੁਤ ਭਾਰੀ ਜਿਹੜਾ ਡੈਮੇਜ, ਅੱਖਾਂ ਡੈਮੇਜ ਕਰਤੀਆਂ ਨੌਜਵਾਨਾਂ ਦੀਆਂ। ਅੰਦਰੋਂ ਵੀ ਉਹਨਾਂ ਨੇ ਇਹੀ ਗੱਲ ਕੀਤੀ ਆ ਵੀ ਜੇ ਭਾਈ ਅਸੀਂ ਤੁਹਾਨੂੰ ਦਿੱਲੀ ਤਾਂ ਜਾਣ ਨਹੀਂ ਦੇਣਾ। ਇਹ ਗੱਲ ਮੀਟਿੰਗ ਦੇ ਅੰਦਰ ਬਿਲਕੁਲ ਕੱਲ ਜਿਹੜੀ ਆ ਉਹ ਅਖੀਰ ਤੇ ਹੋਈ ਆ ਵੀ ਜੇ ਤੁਸੀਂ ਆਹ ਮੰਗਾਂ ਏ ਹੁਣੀ ਇਹਦੀ ਗੱਲ ਕਰਕੇ ਦੱਸ ਦਿਓ, ਅਸੀਂ ਘੰਟਾ ਹੋਰ ਬਹਿ ਜਾਂਦੇ ਹਾਂ। ਪਹਿਲਾਂ ਤਾਂ ਰਵੱਈਆ ਜਿਹੜਾ ਪੈਰਾਮਿਲਟਰੀ ਫੋਰਸਿਸ ਦਾ ਜਾਂ ਹਰਿਆਣੇ ਦਾ, ਉਹ ਤਾਂ ਯਾਰ ਐਂ ਆ ਜਿਵੇਂ ਪਾਕਿਸਤਾਨ ਤੇ ਵੀ ਪਰਲੇ ਪਾਸੇ ਇੱਕ ਤਾਰ ਆ ਲੱਗੀ ਹੋਈ, ਇੱਥੇ ਤਾਂ ਤੁਸੀਂ ਐਂ ਬਣਾ ਤੇ ਮਤਲਬ ਜਿਵੇਂ ਗ੍ਰੇਟ ਵਾਲ ਆਫ ਜਿਹੜੀ ਉਹ ਚਾਈਨਾ ਹੈ ਉਦੋਂ ਵੀ ਮਜ਼ਬੂਤ ਤੁਸੀਂ ਇਹ ਇਹ ਖੜੇ ਕਰਤੇ। ਇਹ ਤਾਂ ਇਹ ਇਹ ਫੇਰ ਤੁਸੀਂ ਇਹੋ ਜਿਹੀਆਂ ਮਸ਼ੀਨ ਮਸ਼ੀਨਾਂ ਲਿਆ ਕੇ ਖੜੀਆਂ ਕਰਤੀਆਂ ਜਿਹੜੀਆਂ ਕਿ ਬਹੁਤ ਭਾਰੀ ਜਿਹੜਾ ਡੈਮੇਜ, ਅੱਖਾਂ ਡੈਮੇਜ ਕਰਤੀਆਂ ਨੌਜਵਾਨਾਂ ਦੀਆਂ। ਹੋਰ ਤੁਸੀਂ ਮਸ਼ੀਨਾਂ ਐਸੀਆਂ ਲਿਆ ਰਹੇ ਹੋ ਜਿਹਦੀ ਵੌਇਸ ਨਾਲ ਹੀ ਇਕੱਲਾ ਉਹਦੇ ਨਾਲ ਐਲ ਆਰ ਡੀ ਜਿਹੜੀ ਵੀ ਹੋਰ ਵੀ ਮਸ਼ੀਨ ਆ ਜਿਹਦੇ ਨਾਲ ਐਸੀ ਵੌਇਸ ਆਉਂਦੀ ਆ ਵੀ ਉਹ ਕੰਨਾਂ 'ਚ ਨੁਕਸਾਨ ਕਰ ਸਕਦੀ ਆ, ਕੰਨਾਂ ਦੀ ਆਵਾਜ਼ ਜਾ ਸਕਦੀ ਆ। ਮਤਲਬ ਇਹੋ ਜਿਹੇ ਕੰਮ ਤੁਸੀਂ ਕਰਦੇ ਹੋ। ਇੱਕ ਪਾਸੇ ਹੁਣ ਤੁਸੀਂ ਆ ਕੇ ਗੱਲਬਾਤ ਕਰਦੇ ਹੋ। ਗੱਲਬਾਤ 'ਚ ਕੱਲ੍ਹ ਜੋ ਮੈਨੂੰ ਪਤਾ ਲੱਗਿਆ, ਮੇਰੀ ਗੱਲ ਹੋਈ ਸੀ ਕਈ ਬੰਦਿਆਂ ਨਾਲ, ਸਰਕਾਰ ਦਿਆਂ ਨਾਲ ਵੀ ਹੋਈ ਆ, ਉਹਨਾਂ ਨੇ ਕੱਲ੍ਹ ਇਹ ਗੱਲ ਤਾਂ ਜ਼ਰੂਰ ਕਹੀ ਆ ਵੀ ਅਸੀਂ ਜਿਹੜਾ ਤੁਹਾਡਾ ਕ੍ਰੌਪ ਚਾਹੇ ਉਹ 'ਚ ਤਿੰਨ ਦਾਲਾਂ ਨੇ, ਤਿੰਨ ਦਾਲਾਂ ਦੀ ਗੱਲ ਕੀਤੀ ਆ, ਉਹ ਆਪਾਂ ਵੀ ਇਹ ਕਰਦੇ ਆ। ਤੀਜੀ ਉਹਨਾਂ ਨੇ ਗੱਲ ਨਰਮੇ ਦੀ ਕੀਤੀ, ਕਪਾਹ ਦੀ ਕੀਤੀ, ਤੀਜੀ ਉਹਨਾਂ ਨੇ ਮੱਕੀ ਦੀ ਗੱਲ ਕੀਤੀ ਆ। ਪਹਿਲਾਂ ਕਣਕ, ਝੋਨਾ ਤੇ ਗੰਨੇ ਤੇ ਪਹਿਲਾਂ ਹੀ ਹੈਗਾ ਏ, ਉਹ ਰੇਟ ਵੱਧ ਘੱਟ ਦੀ ਗੱਲ ਅਲੱਗ ਆ, ਪਰ ਇਹ ਉਹਨਾਂ ਨੇ ਕੱਲ ਨੌ ਫਸਲਾਂ ਦੇ ਟੋਟਲ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਪੰਜ ਸਾਲ ਲਈ ਤੁਹਾਡੇ ਮੂਹਰੇ ਇਹ ਗਰੰਟੀ ਕਾਨੂੰਨ ਲੈ ਕੇ ਆਉਨੇ ਆ। ਤੇ ਇਹ ਪਰ ਹਾਂ ਨਾਲ ਦੀ ਨਾਲ ਇਹ ਗੱਲ ਵੀ ਜ਼ਰੂਰ ਹੋਈ, ਆਪਾਂ ਵੀ ਉਹੀ ਗੱਲ ਕਰਦੇ ਹਾਂ, ਖੈਰ ਕਿਸਾਨ ਵੀ ਉਹੀ ਕਰਦੇ ਵੀ ਡਿਵਰਸੀਫਿਕੇਸ਼ਨ ਆ ਜਿਹੜੀ ਉਹ ਜ਼ਰੂਰੀ ਆ, ਵੀ ਪੰਜਾਬ ਦਾ ਪਾਣੀ ਆ ਜਿਹੜਾ ਉਹ ਮੁੱਕ ਰਿਹਾ, ਬਿਜਲੀ ਇੰਨੀ ਲੱਗਦੀ ਆ, ਧਰਤੀ ਦੀ ਜਾਨ ਨਿਕਲਦੀ ਆ, ਤੇ ਇਸ ਕਰਕੇ ਆਪਾਂ ਵੀ ਤਾਂ ਡਿਵਰਸੀਫਿਕੇਸ਼ਨ ਚਾਹੁੰਦੇ ਆ। ਇੱਕ ਗੱਲ ਇਸ ਤੇ ਤਾਂ ਉਹ ਠੀਕ ਨੇ, ਪਰ ਇਕੱਲੀ ਇਹ ਮੰਗ ਨਹੀਂ ਨਾ ਇੱਕ ਹੈਗੀ। ਕਿਸਾਨਾਂ ਦੀਆਂ ਤਾਂ ਮੰਗਾਂ ਜਿਹੜੀਆਂ ਨੇ ਉਹ ਤੇਈ ਫਸਲਾਂ ਤੇ ਐਮ ਐਸ ਪੀ ਦੀ ਗੱਲ ਆ, ਜਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਆ, ਜਾਂ ਕਿਸਾਨਾਂ ਨੂੰ ਕਰਜ਼ਾ ਮਾਫ ਦੀ ਗੱਲ ਆ, ਜਾਂ ਕਿਸਾਨਾਂ ਨੂੰ ਪੈਨਸ਼ਨ ਦੇਣ ਦੀ ਗੱਲ ਆ। ਇਹ ਤਾਂ ਸਿਰਫ ਜਿਹੜੀ ਆ ਇੱਕ ਫਸਲਾਂ ਦੀ ਜਿਹੜੀ ਗੱਲ ਹੋਈ ਆ ਜਿਹੜੀ ਕੱਲ ਹੋ ਕੇ, ਉਹਦੇ ਉੱਤੇ ਵੀ ਕਿਸਾਨ ਜਥੇਬੰਦੀਆਂ ਨੇ ਇਹ ਕਿਹਾ ਵੀ ਅਸੀਂ ਆਪਣੀ ਡਿਸਕਸ਼ਨ ਆ ਜਿਹੜੀ ਉਹ ਕਰ ਲੈਂਦੇ ਆ, ਪਰ ਗੱਲ ਇਹ ਕਿਤੇ ਐ ਸਿਰੇ ਲੱਗਣੀ ਨੀ ਗੀ। ਕਿਉਂ? ਇੱਕ ਤਾਂ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਨੇ ਉਹ ਬਹੁਤ ਅਲੱਗ-ਅਲੱਗ ਹੋ ਗਈਆਂ, ਇਹਦੇ ਵਿੱਚ ਹਰੇਕ ਦਾ ਅਲੱਗ-ਅਲੱਗ ਵਿਊ ਆ, ਤੇ ਇਸ ਕਰਕੇ ਪਹਿਲਾਂ ਤਾਂ ਸਭ ਨੂੰ ਇੱਕ ਪਲੇਟਫਾਰਮ ਤੇ ਮੈਂ ਸਮਝਦਾ ਆਉਣਾ ਚਾਹੀਦਾ, ਨਹੀਂ ਸਰਕਾਰਾਂ ਇਹ ਚੀਜ਼ਾਂ ਦਾ ਫਾਇਦਾ ਲੈਂਦੀਆਂ। ਜੇ ਇਹ ਇੱਕ ਚੀਜ਼ ਨੂੰ ਮੰਨਣ ਨੂੰ ਤਿਆਰ ਹੋ ਜਾਣਗੇ ਜਿਹੜਾ ਧੜਾ ਬੈਠਾ ਹੈ ਇਸ ਵੇਲੇ, ਤਾਂ ਜਿਹੜੇ ਦੂਜੇ ਵਾਲੇ ਨੇ ਉਹ ਜਾਣ ਕੇ ਵੀ ਇਹਨਾਂ ਨੂੰ ਕ੍ਰੈਡਿਟ ਨਾ ਮਿਲ ਜੇ, ਉਹ ਕੋਈ ਇਹੋ ਜਿਹੀ ਗੱਲ ਕਰ ਦੇਣਗੇ, ਕੋਈ ਹੋਰ ਜਥੇਬੰਦੀ ਖੜੀ ਹੋ ਜੂ। ਇਸ ਕਰਕੇ ਜਿੰਨੀਆਂ ਵੀ ਉਸ ਵੇਲੇ ਜਿਨ੍ਹਾਂ ਨਾਲ ਐਗਰੀਮੈਂਟ ਹੋਇਆ ਸੀ, ਜਿੰਨੀਆਂ ਵੀ ਜਥੇਬੰਦੀਆਂ ਸੀ, ਤੇ ਮੈਂ ਸਮਝਦਾ ਪੰਧੇਰ ਸਾਹਿਬ ਤੇ ਜਿਹੜੇ ਇਸ ਵੇਲੇ ਡੱਲੇਵਾਲ ਸਾਹਿਬ ਨੇ, ਉਹਨਾਂ ਨੂੰ ਸਾਰਿਆਂ ਨਾਲ ਗੱਲਬਾਤ ਕਰ ਲੈਣੀ ਚਾਹੀਦੀ ਹੈ ਸਾਰਿਆਂ ਨੂੰ, ਕਿਉਂਕਿ ਇਹ ਤਾਂ ਹੁਣ ਸਭ ਨੂੰ ਪਤਾ ਹੈ, ਇਹ 'ਚ ਕੋਈ ਦੋ ਰਾਏ ਨਹੀਂ ਵੀ ਇਹ ਐਜੀਟੇਸ਼ਨ ਖੜ ਖੜਾ ਕਰਨ ਵਾਲੇ ਸਾਡੇ ਹਰਿਆਣੇ ਦੇ ਲੀਡਰ ਨੇ, ਤੇਜਵੀਰ ਹੋਣੀ ਨੇ, ਵਾਂਗਟ ਸਾਹਿਬ ਹੋਣੀ ਨੇ, ਤੇ ਦੂਜੇ ਪਾਸੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਆ। ਇਹ 'ਚ ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਵੀ ਇਹ ਦੂਜੀ ਵਾਰ ਜਿਹੜਾ ਐਜੀਟੇਸ਼ਨ ਹੈ ਇਹਨਾਂ ਨੇ ਖੜਾ ਕੀਤਾ।
ਪਰ ਬਿਲਕੁਲ ਜੀ ਲੱਗਦਾ ਵੀ ਜਿਹੜਾ ਇੱਕੀ ਤਰੀਕ ਦਾ ਜੇ ਉਹਨਾਂ ਨੇ ਕਿਹਾ ਹੋਇਆ, ਜੇ ਜਿਸ ਤਰ੍ਹਾਂ ਦੇ ਨਾਲ ਵਾਧੇ ਨੇ, ਕਿਉਂਕਿ ਪਿਛਲੀ ਮੀਟਿੰਗ 'ਚ ਜਿਹੜੀ ਅੰਦਰੋਂ ਗੱਲ ਪਤਾ ਲੱਗੀ ਸੀ ਕਿ ਪਿਊਸ਼ ਗੋਇਲ ਉਹਨਾਂ ਨੇ ਵੀ ਕਹਿਤਾ ਸੀ ਵੀ ਜੇ ਤੁਸੀਂ ਅੱਗੇ ਵਧੋਗੇ ਤੁਹਾਡੀ ਤਿਆਰੀ ਹੈ, ਤਿਆਰੀ ਸਾਡੀ ਵੀ, ਯਾਨੀ ਕਿ ਉੱਥੇ ਵੱਡਾ ਨੁਕਸਾਨ ਹੋ ਸਕਦਾ।
ਇਹ ਕੱਲ ਅੰਦਰੋਂ ਵੀ ਉਹਨਾਂ ਨੇ ਇਹੀ ਗੱਲ ਕੀਤੀ ਆ ਵੀ ਜੇ ਭਾਈ ਅਸੀਂ ਤੁਹਾਨੂੰ ਦਿੱਲੀ ਤਾਂ ਜਾਣ ਨਹੀਂ ਦਿੰਦੇ।
ਹੂੰ।
ਇਹ ਗੱਲ ਮੀਟਿੰਗ ਦੇ ਅੰਦਰ ਬਿਲਕੁਲ ਕੱਲ ਜਿਹੜੀ ਆ ਉਹ ਅਖੀਰ ਤੇ ਹੋਈ ਆ ਵੀ ਜੇ ਤੁਸੀਂ ਆਹ ਮੰਗਾਂ ਏ ਹੁਣੀ ਇਹਦੀ ਗੱਲ ਕਰਕੇ ਦੱਸ ਦਿਓ, ਅਸੀਂ ਘੰਟਾ ਹੋਰ ਬਹਿ ਜਾਂਦੇ ਹਾਂ, ਤੁਹਾਨੂੰ ਸਾਰਾ ਇਹਦਾ ਟਾਈਪ ਕਰਕੇ ਨੋਟ ਕਰਕੇ, ਸੈਕਟਰੀ ਜਿਹੜਾ ਫੂਡ ਵੀ ਬੈਠਾ ਤੇ ਜਿਹੜਾ ਮਹਿਕਮੇ ਦਾ ਐਗਰੀਕਲਚਰ ਦਾ ਸੈਕਟਰੀ ਵੀ ਬੈਠਾ, ਵੀ ਆਹ ਗੱਲਾਂ ਏ ਜਿਹੜੀਆਂ ਅਸੀਂ ਆਪਣੇ ਜਿਹੜੀ ਖਰੀਦ ਏਜੰਸੀਆਂ ਏ, ਚਾਹੇ ਉਹ ਮੇਜ਼ ਮੱਕੀ ਦੀ ਹੋਵੇ, ਚਾਹੇ ਦਾਲਾਂ ਵਾਲੀ ਹੋਵੇ, ਚਾਹੇ ਉਹ ਕਪਾਹ ਵਾਲੀ ਹੋਵੇ, ਉਹ ਤਿੰਨੋਂ ਏਜੰਸੀਆਂ ਤੋਂ ਉਰੇ ਲਿਖ ਕੇ ਗਰੰਟੀ ਪੰਜ ਸਾਲ ਦੀ ਤੁਹਾਨੂੰ ਦੇ ਦਿੰਦੇ ਆ। ਪਰ ਇਹ ਡਿਵਰਸੀਫਿਕੇਸ਼ਨ ਤੇ ਗੱਲ ਆਉਂਦੀ ਆ, ਪਰ ਉੱਥੇ ਫਿਰ ਕਿਸਾਨਾਂ ਨੇ, ਜਥੇਬੰਦੀਆਂ ਨੇ ਇਹ ਕਿਹਾ ਵੀ ਸਾਨੂੰ ਇਹਦੇ ਲਈ ਗੱਲ ਕਰ ਲੈਣ ਦਿਓ ਜਾ ਕੇ। ਉਦੋਂ ਬਾਅਦ ਉਹਨਾਂ ਨੇ ਕਿ ਇਹ ਵੀ ਕਿਹਾ ਵੀ ਭਾਈ ਅੱਜ ਤਾਂ ਅਸੀਂ ਇਹ ਗੱਲ ਕਹਿੰਦੇ ਆ ਵੀ ਹੁਣ ਮੰਨਣਾ ਮੰਨ ਲਓ, ਮੁੜ ਕੇ ਦਿੱਲੀ ਜਾ ਕੇ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣੇ ਕਿਸਾਨਾਂ ਨਾਲ ਜਾ ਕੇ ਗੱਲ ਕਰਾਂਗੇ, ਵੀ ਫਿਰ ਅਸੀਂ ਵੀ ਜਾ ਕੇ ਦਿੱਲੀ ਦੇਖਾਂਗੇ ਵੀ ਤੁਹਾਨੂੰ ਦੇਣਾ ਜਾਂ ਨਹੀਂ ਦੇਣਾ। ਇਹ ਗੱਲਾਂ ਤਲਖ ਭਰੀਆਂ ਵੀ ਹੋਈਆਂ, ਇਹ 'ਚ ਕੋਈ ਸ਼ੱਕ ਨਹੀਂ। ਇਹ ਵੀ ਗੱਲ ਹੋਈ ਆ ਵੀ ਦਿੱਲੀ ਤਾਂ ਤੁਹਾਨੂੰ ਅਸੀਂ ਜਾਣ ਨਹੀਂ ਦੇਣਾ, ਇਹ ਗੱਲ ਵੀ ਹੋਈ ਆ। ਜੇ ਮੰਨਣਾ ਤਾਂ ਉਰੇ ਮੰਨ ਲਓ, ਨਹੀਂ ਦਿੱਲੀ ਦਾ ਰਾਹ ਇਸ ਵਾਰ ਬੜਾ ਤੁਹਾਡਾ ਔਖਾ ਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਪੰਜਾਬ ਆ, ਜਦੋਂ ਪੰਜਾਬ ਆਪਣੇ ਆਪਣੇ ਦੇਸ਼ ਲਈ ਜਾਨਾਂ ਦੇ ਸਕਦਾ, ਕੁਰਬਾਨੀਆਂ ਦੇ ਸਕਦਾ, ਇਹ ਮਿੱਟੀ ਧਰਤੀ ਤਾਂ ਸਾਡੀ ਮਾਂ ਹੈ, ਮਾਂ ਖਾਤਰ ਤਾਂ ਕਿਸੇ ਹੱਦ ਤੇ ਵੀ ਜਾਇਆ ਸਕਦਾ। ਪਰ ਮੈਂ ਉਹ 'ਚ ਨਹੀਂ ਗਾ, ਮੈਂ ਬਿਲਕੁਲ ਕਿਸੇ ਦਾ ਨੁਕਸਾਨ, ਕਿਸੇ ਸਾਡੇ ਨੌਜਵਾਨ ਬੱਚੇ ਦੀ ਕੋਈ ਵੀ ਨੁਕਸਾਨ ਹੋਵੇ, ਰੱਖਣਾ ਸ਼ਾਂਤੀਪੂਰਵਕ ਚਾਹੀਦਾ। ਪਰ ਦਿੱਲੀ ਯਾਰ, ਦਿੱਲੀ ਕਿਸੇ ਦਾ ਹੈ, ਦਿੱਲੀ ਆਪਣੀ ਰਾਜਧਾਨੀ ਆ।